ਚਾਹੀਦੀ ਹੈ। ਔਰ ਜਿੱਥੋਂ ਤੱਕ ਗੱਲ ਸਰਦਾਰ ਜੀ 3 ਦੀ ਹੈ, ਫਿਲਮ ਸਰਦਾਰ ਜੀ 3 ਉਹ ਸ਼ੂਟ ਹੋਈ ਹੈ ਪਹਿਲਗਾਮ ਅਟੈਕ ਤੋਂ ਪਹਿਲਾਂ, ਜਦਕਿ ਮੈਚ ਪਹਿਲਗਾਮ ਅਟੈਕ ਤੋਂ ਬਾਅਦ ਹੋ ਰਹੇ ਨੇ। Diljit Dosanjh ਦਾ ਇੱਕ ਵੱਡਾ ਬਿਆਨ ਇਹ ਸਾਹਮਣੇ ਆਇਆ। ਭਾਰਤ ਪਾਕਿਸਤਾਨ ਮੈਚ ਤੋਂ ਬਾਅਦ ਇਹ ਪਹਿਲੀ ਪ੍ਰਤੀਕਿਰਿਆ Diljit Dosanjh ਦੀ, ਭਾਰਤ ਪਾਕਿਸਤਾਨ ਮੈਚ ਤੋਂ ਬਾਅਦ ਦੀ ਪਹਿਲੀ ਪ੍ਰਤੀਕਿਰਿਆ ਹੈ। ਦਰਅਸਲ ਫਿਲਮ ਸਰਦਾਰ ਜੀ 3 ਦੇ ਬਾਰੇ Diljit Dosanjh ਨੇ ਕਿਹਾ ਕਿ ਪਹਿਲਗਾਮ ਦੇ ਵਿੱਚ ਹਮਲੇ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ, ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਪਰ ਅੱਜ ਲਾਈਵ ਮੈਚ ਹੋ ਰਹੇ ਨੇ। ਪੰਜਾਬੀ ਤੇ ਸਰਦਾਰ ਕੌਮ ਕਦੇ ਵੀ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਪਰ ਮੈਚ ਬਾਅਦ ਦੇ ਵਿੱਚ ਹੋ ਰਹੇ ਨੇ। Diljit Dosanjh ਦੇ ਬਾਰੇ ਨੈਸ਼ਨਲ ਮੀਡੀਆ ਨੇ ਦੇਸ਼ ਦੇ ਖਿਲਾਫ ਦਿਖਾਉਣ ਲਈ ਜ਼ੋਰ ਲਾ ਦਿੱਤਾ। ਇਹ Diljit Dosanjh ਦਾ ਬਿਆਨ ਸਾਹਮਣੇ ਆਇਆ।
ਆਓ ਮੇਰੇ ਦੇਸ਼ ਦਾ ਝੰਡਾ ਹੈ। Always respect. ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ, ਉਹ ਫਰਵਰੀ 'ਚ ਬਣੀ ਸੀ, ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਅਸੀਂ ਆਪਣੇ ਦੇਸ਼ ਦੇ ਨਾਲ। ਪਰ ਆਹ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ ਹੋਏ। ਤੇ ਨੈਸ਼ਨਲ ਮੀਡੀਆ ਦਾ ਜ਼ੋਰ ਲੱਗ ਗਿਆ Diljit Dosanjh ਨੂੰ ਦੇਸ਼ ਦੇ ਖਿਲਾਫ ਦਿਖਾਉਣ ਦੇ ਲਈ, ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ।
ਤੇ ਪੰਜਾਬੀ ਤੇ ਦੇਸ਼ ਦੀ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਜਾ ਨਹੀਂ ਸਕਦੀ, Diljit Dosanjh ਨੇ ਕਿਹਾ। ਦਰਅਸਲ ਫਿਲਮ ਸਰਦਾਰ ਜੀ 3 ਦਾ ਜ਼ਿਕਰ ਕੀਤਾ ਸਟੇਜ ਤੋਂ Diljit Dosanjh ਨੇ। ਉਹਨਾਂ ਨੇ ਕਿਹਾ ਕਿ ਜਿਸ ਵੇਲੇ ਫਿਲਮ ਸ਼ੂਟ ਹੋ ਰਹੀ ਸੀ ਉਸ ਵੇਲੇ ਪਹਿਲਗਾਮ ਅਟੈਕ ਨਹੀਂ ਸੀ ਹੋਇਆ, ਯਾਨੀ ਕਿ ਪਹਿਲਗਾਮ ਅਟੈਕ ਤੋਂ ਪਹਿਲਾਂ ਦੀ ਸ਼ੂਟਿੰਗ ਚੱਲ ਰਹੀ ਸੀ ਔਰ ਰਿਲੀਜ਼ਿੰਗ ਜਿਸ ਵੇਲੇ ਹੋਈ, ਲੇਕਿਨ ਪਾਕਿਸਤਾਨੀ ਐਕਟਰੈਸ ਦਾ ਇਸ ਫਿਲਮ ਦੇ ਵਿੱਚ ਹੋਣਾ ਸਭ ਨੂੰ ਚੁਭਿਆ ਤੇ Diljit Dosanjh ਦੇ ਖਿਲਾਫ ਖਬਰਾਂ ਫੈਲਾਈਆਂ ਗਈਆਂ, ਅਫਵਾਹਾਂ ਫੈਲਾਈਆਂ ਗਈਆਂ। ਦਿਲਜੀਤ ਨੇ ਕਿਹਾ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ, ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਹਾਂ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਜ਼ਰੂਰੀ ਹੈ। ਇੱਕ ਵਾਰ ਫਿਰ ਤੋਂ ਸੁਣ ਲਈਏ Diljit Dosanjh ਨੇ ਕੀ ਕਿਹਾ।
ਆਓ ਮੇਰੇ ਦੇਸ਼ ਦਾ ਝੰਡਾ ਹੈ।
Always respect. ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ, ਉਹ ਫਰਵਰੀ 'ਚ ਬਣੀ ਸੀ, ਜਦੋਂ ਆਲਰੇਡੀ ਮੈਚ ਖੇਡਦੇ ਪਏ ਸੀ ਸਾਰੇ। ਔਰ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ, ਅਸੀਂ ਉਦੋਂ ਵੀ ਨਿੰਦਾ ਕੀਤੀ, ਉਦੋਂ ਵੀ ਅਰਦਾਸ ਕੀਤੀ, ਅੱਜ ਵੀ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਆਪਣੇ ਦੇਸ਼ ਦੇ ਨਾਲ। ਪਰ ਆਹ ਜਿਹੜੇ ਹੁਣ ਮੈਚ ਹੋਏ ਆ, ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ। ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ, ਮੈਚ ਬਾਅਦ 'ਚ ਹੋਏ। ਤੇ ਨੈਸ਼ਨਲ ਮੀਡੀਆ ਦਾ ਜ਼ੋਰ ਲੱਗ ਗਿਆ Diljit Dosanjh ਨੂੰ ਦੇਸ਼ ਦੇ ਖਿਲਾਫ ਦਿਖਾਉਣ ਦੇ ਲਈ, ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ।
ਤਾਂ Diljit Dosanjh ਨੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ ਕਿ ਫਿਲਮ ਸਰਦਾਰ ਜੀ 3 ਪਹਿਲਗਾਮ ਅਟੈਕ ਤੋਂ ਪਹਿਲਾਂ ਸ਼ੂਟ ਹੋਈ ਸੀ, ਜਦਕਿ ਲਾਈਵ ਮੈਚ ਚੱਲ ਰਹੇ ਨੇ ਇੰਡੋ ਪਾਕਿਸਤਾਨ ਦੇ। ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜੋ ਮੈਚ ਚੱਲ ਰਹੇ ਨੇ, ਉਹ ਪਹਿਲਗਾਮ ਅਟੈਕ ਤੋਂ ਬਾਅਦ ਦੇ ਚੱਲ ਰਹੇ ਨੇ। ਯਾਨੀ ਕਿ ਇਤਰਾਜ਼ ਜੋ ਹੈ Diljit Dosanjh ਨੇ ਜ਼ਾਹਿਰ ਕੀਤਾ ਹੈ ਕਿ ਉਹਨਾਂ ਦੀ ਫਿਲਮ ਨੂੰ ਬੈਨ ਕਰ ਦਿੱਤਾ ਗਿਆ, ਕਿਉਂਕਿ ਉਸ ਫਿਲਮ ਦੇ ਵਿੱਚ ਪਾਕਿਸਤਾਨੀ ਐਕਟ੍ਰੈਸ ਕੰਮ ਕਰ ਰਹੀ ਹੈ। Diljit Dosanjh ਨੇ ਕਿਹਾ ਕਿ ਸਰਦਾਰ ਕੌਮ ਤੇ ਪੰਜਾਬੀ ਕਦੇ ਦੇਸ਼ ਦੇ ਖਿਲਾਫ ਜਾ ਨਹੀਂ ਸਕਦੇ, ਲੇਕਿਨ ਝੂਠਾ ਪ੍ਰੋਪੇਗੈਂਡਾ Diljit Dosanjh ਦੇ ਖਿਲਾਫ ਫੈਲਾਇਆ ਗਿਆ। Diljit Dosanjh ਨੂੰ ਕੀ ਕੁਝ ਨਹੀਂ ਕਿਹਾ ਲੋਕਾਂ ਨੇ, ਦੇਸ਼ ਧਰੋਹੀ ਤੱਕ ਦਾ ਠੱਪਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। Diljit Dosanjh ਨੇ ਇੱਕ ਵਾਰ ਫਿਰ ਤੋਂ ਇਤਰਾਜ਼ ਜ਼ਾਹਿਰ ਕੀਤਾ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ Diljit Dosanjh ਆਖ ਚੁੱਕੇ ਨੇ। ਜਿਸ ਵੇਲੇ ਫਿਲਮ ਤੇ ਬੈਨ ਲੱਗਿਆ ਸੀ, ਉਸ ਵੇਲੇ ਵੀ ਮੀਡੀਆ ਦੇ ਮੁਖਾਤਿਬ ਹੋ ਕੇ Diljit Dosanjh ਕਹਿ ਚੁੱਕੇ ਨੇ ਕਿ ਉਹਨਾਂ ਦੀ ਜਿਹੜੀ ਫਿਲਮ ਹੈ, ਜੋ ਸ਼ੂਟਿੰਗ ਹੋਈ ਹੈ, ਉਹ ਪਹਿਲਗਾਮ ਅਟੈਕ ਤੋਂ ਪਹਿਲਾਂ ਹੋਈ ਹੈ, ਅਟੈਕ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਔਰ ਇਸ ਦੇ ਨਾਲ ਹੀ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜੋ ਮੈਚ ਹੋਏ ਨੇ, ਉਹ ਪਹਿਲਗਾਮ ਅਟੈਕ ਤੋਂ ਬਾਅਦ ਹੋਏ ਨੇ। ਤਾਂ ਰਿਲੀਜ਼ਿੰਗ ਤੇ ਸ਼ੂਟਿੰਗ ਦੇ ਦਰਮਿਆਨ, ਯਾਨੀ ਕਿ ਸ਼ੂਟਿੰਗ ਪਹਿਲਗਾਮ ਅਟੈਕ ਤੋਂ ਪਹਿਲਾਂ ਹੋਈ, ਰਿਲੀਜ਼ਿੰਗ ਪਹਿਲਗਾਮ ਅਟੈਕ ਤੋਂ ਬਾਅਦ ਹੋਣੀ ਸੀ, ਤਾਂ ਘਿਰ ਗਈ ਪੂਰੀ ਦੀ ਪੂਰੀ Diljit Dosanjh ਦੀ ਫਿਲਮ ਸਰਦਾਰ ਜੀ 3। ਲੇਕਿਨ ਮੈਚ ਹੋ ਰਹੇ ਨੇ, ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਮੈਚ ਕਿਉਂ ਹੋ ਰਹੇ ਨੇ? ਹਾਲਾਂਕਿ BCCI ਦਾ ਵੀ ਇਸ ਨੂੰ ਲੈ ਕੇ ਬਿਆਨ ਜੋ ਹੈ ਇਸ ਤੋਂ ਪਹਿਲਾਂ ਆ ਚੁੱਕਿਆ ਹੈ, ਜਿਸ ਦੇ ਵਿੱਚ BCCI ਇਹ ਕਹਿ ਚੁੱਕਿਆ ਹੈ ਕਿ ਮੈਚ ਵੱਖਰਾ ਮਸਲਾ ਹੈ, ਮੈਚ ਵੱਖਰਾ ਮਸਲਾ ਹੋ ਸਕਦਾ ਹੈ, ਲੇਕਿਨ ਫਿਲਮ Diljit Dosanjh ਦੀ ਜੋ ਫਿਲਮ ਹੈ ਸਰਦਾਰ ਜੀ 3, ਉਹ ਵਿਵਾਦਾਂ ਦੇ ਵਿੱਚ ਕਿਵੇਂ ਆ ਗਈ, ਜਦਕਿ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ? ਫਿਰ ਇਹ ਫਿਲਮ ਸਰਦਾਰ ਜੀ 3 ਜਿਸ ਦੀ ਸ਼ੂਟਿੰਗ ਜੋ ਹੈ ਪਹਿਲਗਾਮ ਅਟੈਕ ਤੋਂ ਪਹਿਲਾਂ ਹੋਈ, ਤਾਂ ਇਹ ਵੱਖਰਾ ਮਸਲਾ ਕਿਉਂ ਨਹੀਂ ਹੈ? ਜੇ ਪਾਕਿਸਤਾਨ ਦੇ ਨਾਲ ਭਾਰਤ ਮੈਚ ਖੇਡ ਸਕਦਾ ਹੈ ਤਾਂ ਸਰਦਾਰ ਜੀ 3 ਫਿਲਮ, ਜਿਸ ਦੇ ਵਿੱਚ ਪਾਕਿਸਤਾਨੀ ਐਕਟ੍ਰੈਸ ਹੈ, ਸਿਰਫ ਇਹੀ ਵਜ੍ਹਾ ਦੱਸ ਕੇ ਉਸ ਫਿਲਮ ਨੂੰ ਬੈਨ ਕਿਵੇਂ ਕੀਤਾ ਜਾ ਸਕਦਾ ਹੈ, ਜਦਕਿ ਇਸ ਫਿਲਮ ਦੀ ਸ਼ੂਟਿੰਗ ਉਸ ਵੇਲੇ ਹੋਈ ਜਿਸ ਵੇਲੇ ਆਲ is well ਚੱਲ ਰਿਹਾ ਸੀ, ਜਿਸ ਵੇਲੇ ਪਹਿਲਗਾਮ ਅਟੈਕ ਨਹੀਂ ਸੀ ਹੋਇਆ, ਸ਼ੂਟਿੰਗ ਪਹਿਲਾਂ ਦੀ ਚੱਲ ਰਹੀ ਸੀ, ਰਿਲੀਜ਼ਿੰਗ ਹੋ ਰਹੀ ਸੀ ਜਿਸ ਵੇਲੇ, ਉਸ ਵੇਲੇ ਇਸ ਫਿਲਮ ਤੇ ਬੈਨ ਲਗਾ ਦਿੱਤਾ ਗਿਆ। ਪਾਕਿਸਤਾਨੀ ਐਕਟ੍ਰੈਸ ਨੂੰ ਇਸ ਫਿਲਮ ਦੇ ਵਿੱਚ ਲੈਣ ਦੇ ਕਰਕੇ Diljit Dosanjh ਨੂੰ ਦੇਸ਼ ਧਰੋਹੀ ਤੱਕ ਕਿਹਾ ਗਿਆ। ਇਸੇ ਦੇ ਜਵਾਬ ਦੇ ਵਿੱਚ Diljit Dosanjh ਨੇ ਕਿਹਾ ਕਿ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਹੋ ਸਕਦੀ। ਤਾਂ ਇੱਕ ਇੱਕ ਇਲਜ਼ਾਮ ਦਾ ਜਵਾਬ ਜੋ ਹੈ Diljit Dosanjh ਨੇ ਦਿੱਤਾ। ਤਾਂ ਕਲਾਕਾਰ ਦਰਸ਼ਨ ਔਲਖ ਇਸ ਵੇਲੇ ਸਾਡੇ ਨਾਲ ਜੁੜੇ ਨੇ। ਦਰਸ਼ਨ ਔਲਖ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਰ, Diljit Dosanjh ਦਾ ਤੁਸੀਂ ਬਿਆਨ ਸੁਣਿਆ, ਸਟੇਜ ਤੇ ਜੋ ਕੁਝ ਕਿਹਾ ਹੈ?
ਬਿਲਕੁਲ ਜੀ, ਬਿਲਕੁਲ ਦਰੁਸਤ ਕਿਹਾ ਉਹਨੇ, ਸੱਚ ਕਿਹਾ, ਸੱਚ ਬੋਲਦਾ ਸਦਾ ਉਹ। ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਆਲ ਓਵਰ ਵਰਲਡ। ਉਹਨੇ ਸਾਡੀ ਸ਼ਾਨ ਵਧਾਈ ਹੈ ਔਰ ਉਹਦੀ ਫਿਲਮ ਨੂੰ ਬੈਨ ਕਰ ਦਿੱਤਾ ਜਾਂਦਾ ਔਰ ਬਾਅਦ ਚ ਮੈਚ ਹੁੰਦੇ ਆ।
ਜੀ
ਤੇ ਸਹੀ ਬੋਲਿਆ ਜੀ ਉਹਨੇ, ਬਿਲਕੁਲ ਸਹੀ ਬੋਲਿਆ ਜੀ। ਅਸੀਂ ਦੇਸ਼ ਧਰੋਹੀ ਦਾ ਉਹਨੂੰ ਖਿਤਾਬ ਦੇ ਦਿੱਤਾ ਜਾਂਦਾ ਬਿਨਾਂ ਗੱਲ ਦੇ।
ਜੀ ਜੀ
ਹਾਂਜੀ, ਔਰ ਜਦ ਕਿ ਸਾਡੇ ਸਭ ਤੋਂ ਵੱਧ ਬੱਚੇ ਪੰਜਾਬ ਦੇ ਸ਼ਹੀਦ ਹੁੰਦੇ ਆ ਜਦੋਂ ਜੰਗਾਂ ਲੱਗਦੀਆਂ ਨੇ, ਤੇ ਵੈਸੇ ਵੀ ਕੁਛ ਨਾ ਕੁਛ ਹੁੰਦਾ ਰਹਿੰਦਾ ਬਾਰਡਰ ਤੇ ਮੂਵਮੈਂਟ ਤੇ, ਸਾਡੇ ਬੱਚਿਆਂ ਦੀਆਂ ਤਿਰੰਗੇ ਚ ਲਾਸ਼ਾਂ ਲਿਪਟ ਕੇ ਆਉਂਦੀਆਂ ਨੇ।
ਜੀ ਜੀ
ਸੱਚ ਬੋਲਦਾ ਜੀ ਉਹ, ਕਿਉਂਕਿ ਉਹਨੂੰ ਦੁੱਖ ਹੋਇਆ ਜੀ ਇਸ ਗੱਲ ਦਾ ਵੀ ਉਹਦੀ ਫਿਲਮ ਦਾ ਬੈਨ ਕਰਨ ਦਾ ਕਾਰਨ ਤਾਂ ਦੱਸੇ ਨਾ ਸਰਕਾਰ ਕੋਈ।
ਜੀ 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 ਬਿਲਕੁਲ, ਔਰ ਕਾਰਨ ਵੀ ਦੱਸੇ।
ਹਾਂ,
ਔਰ ਇਸ ਦੇ ਨਾਲ ਹੀ ਜਿਸ ਤਰ੍ਹਾਂ ਕਿ BCCI ਦਾ ਬਿਆਨ ਸਾਹਮਣੇ ਆਇਆ ਸੀ ਜਦੋਂ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਮੈਚ ਹੋਇਆ, ਉਸ ਵੇਲੇ BCCI ਨੇ ਕਿਹਾ ਕਿ ਮੈਚ ਹੋਣੇ ਵੱਖਰਾ ਮਸਲਾ ਹੈ, ਜੇ ਮੈਚ ਵੱਖਰਾ ਮਸਲਾ ਹੋ ਸਕਦੇ ਨੇ ਤਾਂ ਫਿਲਮਾਂ ਵੱਖਰਾ ਮਸਲਾ ਕਿਉਂ ਨਹੀਂ ਹੋ ਸਕਦੇ ਆ?
ਫਿਲਮਾਂ ਦੇਖੋ, ਫਿਲਮਾਂ ਦਾ ਤਾਂ ਕੋਈ ਧਰਮ ਨਾਲ, ਕੋਈ ਸਿਆਸਤ ਨਾਲ, ਕਿਸੇ ਵੀ ਚੀਜ਼ ਨਾਲ, ਮਜ਼ਹਬ ਨਾਲ ਇਹਦਾ ਲੈਣਾ ਦੇਣਾ ਨਹੀਂ ਹੁੰਦਾ ਜੀ।
ਜੀ
ਫਿਲਮਾਂ ਇੱਕ ਐਂਟਰਟੇਨਮੈਂਟ ਇੰਡਸਟਰੀ ਹੈ। ਅਸੀਂ ਪਹਿਲਾਂ ਵੀ ਕਹਿੰਦੇ ਆ, ਐਂਟਰਟੇਨਮੈਂਟ ਜਿਹੜਾ ਹੈਗਾ ਆਲ ਓਵਰ ਵਰਲਡ ਦਾ ਇੱਕੋ ਐਂਟਰਟੇਨਮੈਂਟ ਹੈ। ਸੱਭਿਆਚਾਰ ਜਿਹੜੀ ਸਾਂਝ ਆ ਆਲ ਓਵਰ ਵਰਲਡ ਦੀ ਇੱਕੋ ਹੀ ਆ। ਪਹਿਰਾਵਾ, ਖਾਣਾ ਪੀਣਾ, ਸਾਡੀਆਂ ਬੋਲੀ, ਹਰ ਜਗ੍ਹਾ ਦੀ ਆਪਣੀ ਮਾਂ ਬੋਲੀ ਹੈ। ਔਰ ਸਾਡੀ ਖਾਸ ਕਰਕੇ ਪਾਕਿਸਤਾਨ ਦੇ ਵਿੱਚ ਜਿਹੜੇ ਸਾਡੇ ਲਹਿੰਦਾ ਪੰਜਾਬ ਆ, ਸਾਡੀ ਬੋਲੀ ਇੱਕ ਹੈ, ਸਾਡਾ ਪਹਿਰਾਵਾ ਇੱਕ ਹੈ, ਸਾਡੇ ਖਾਣੇ ਪੀਣੇ ਇੱਕ ਨੇ, ਸਾਡੀਆਂ ਸਾਂਝਾਂ ਨੇ, ਸਾਡੇ ਗੁਰੂ ਘਰ ਨੇ ਉੱਥੇ, ਹਨਾ।
ਜੀ ਜੀ
ਤੁਸੀਂ ਕਿਵੇਂ ਤੋੜ ਸਕਦੇ ਇਹਨਾਂ ਚੀਜ਼ਾਂ ਨੂੰ?
ਜੀ ਜੀ ਬਿਲਕੁਲ ਬਿਲਕੁਲ
ਠੀਕ ਹੈ, ਲੜਾਈ ਝਗੜੇ ਚੱਲੀ ਜਾਣੇ, ਸਭ ਕੁਝ ਚੱਲੀ ਜਾਣਾ। ਤੁਸੀਂ ਫਿਲਮ ਨੂੰ ਇੱਕ ਸਿਆਸਤ ਦੇ ਨਾਲ ਐਡਾ ਵੱਡਾ ਰੂਪ ਦੇ ਕੇ ਉਹਦੀ ਫਿਲਮ, ਜਦ ਕਿ ਉਹ ਜੰਗ ਤੋਂ ਬਹੁਤ ਪਹਿਲਾਂ ਸ਼ੂਟ ਹੋ ਚੁੱਕੀ ਸੀ, ਔਰ ਉਹਦੇ 'ਚ ਕਿਸੇ ਕਲਾਕਾਰ ਦਾ ਕੰਮ ਕਰ ਲੈਣਾ ਕੋਈ ਮੇਰਾ ਖਿਆਲ ਕੋਈ ਐਸੀ ਗੱਲ ਨਹੀਂ ਸੀ ਵੀ ਜਿਹਦੇ ਕਰਕੇ ਫਿਲਮ ਦੇ ਉੱਤੇ ਉਹਨੂੰ ਇੰਨਾ ਜ਼ਿਆਦਾ ਟਾਰਗੇਟ ਕੀਤਾ ਗਿਆ।
ਹੂੰ ਹੂੰ ਹੂੰ
ਇੱਕ ਸਾਡੇ ਮੁਲਕ ਦੇ ਲੋਕ ਜਿਹੜੇ ਪਹਿਲਾਂ ਉਹਦੇ ਸ਼ੋਆਂ ਨੂੰ ਇੰਨਾ ਪਿਆਰ ਦਿੱਤਾ ਔਰ ਉਸੇ ਕਲਾਕਾਰ ਨੂੰ ਬਾਅਦ 'ਚ ਤੁਸੀਂ ਦੇਸ਼ ਧਰੋਹੀ ਦਾ ਖਿਤਾਬ ਦੇ ਰਹੇ ਹੋ। ਬੜਾ ਮੰਦਭਾਗਾ ਸੀ, ਬੜਾ ਮੰਦਭਾਗਾ ਸੀ।
ਬਿਲਕੁਲ ਬਿਲਕੁਲ
ਅਸੀਂ ਵੀ ਬੜੀ ਨਿਖੇਧੀ ਕੀਤੀ ਉਦੋਂ, ਅੱਜ ਵੀ ਕਰਦੇ ਹਾਂ। ਮੈਚਾਂ 'ਚ ਸੱਟਾ ਲੱਗਦਾ, ਸਰਕਾਰਾਂ ਨੂੰ ਖਰਬਾਂ ਰੁਪਈਆ ਆਉਂਦਾ ਆਲ ਓਵਰ ਵਰਲਡ ਦੀ ਐਡ ਏਜੰਸੀਆਂ ਤੋਂ, ਸਭ ਕੁਝ ਹੁੰਦਾ।
ਜੀ ਜੀ
ਇਸ ਕਰਕੇ ਇਹਨਾਂ ਨੂੰ ਲੱਗਦਾ ਵੀ ਮੈਚ ਹੋਣੇ ਜ਼ਰੂਰੀ ਹੈ ਜੀ।
ਬਿਲਕੁਲ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਤਾਂ ਐਸਜੀਪੀਸੀ ਤੋਂ ਗੁਰਚਰਨ ਸਿੰਘ ਗਰੇਵਾਲ ਜੀ ਵੀ ਸਾਡੇ ਨਾਲ ਜੁੜੇ ਹੋਏ ਨੇ। ਗੁਰਚਰਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਚਰਨ ਜੀ,
ਜੀ।
ਗੁਰਚਰਨ ਜੀ, ਆਵਾਜ਼ ਆ ਰਹੀ ਹੈ ਸਰ?
ਆ ਰਹੀ ਜੀ, ਆ ਰਹੀ ਆ, ਆ ਰਹੀ।
Diljit Dosanjh ਕਹਿ ਰਹੇ ਨੇ ਕਿ ਜਿਹੜੀ ਸਾਡੀ ਫਿਲਮ ਹੈ ਤਾਂ ਫਰਵਰੀ 'ਚ ਬਣੇ ਸੀ, ਮੈਚ ਹੁਣ ਜਾ ਕੇ ਹੋ ਰਹੇ ਨੇ ਪਹਿਲਗਾਮ ਅਟੈਕ ਤੋਂ ਬਾਅਦ। ਔਰ ਇਸ ਦੇ ਨਾਲ ਹੀ Diljit Dosanjh ਨੇ ਵੀ ਕਿਹਾ, ਕਿਉਂਕਿ ਦੇਸ਼ ਧਰੋਹੀ ਦਾ ਠੱਪਾ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਸਰਦਾਰ ਕੌਮ ਹੈ, ਜੋ ਅਸੀਂ ਪੰਜਾਬੀਆਂ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੇ, ਫਿਲਮ ਦੀ ਰਿਲੀਜ਼ਿੰਗ ਹੋਣੀ ਚਾਹੀਦੀ ਹੈ ਹੁਣ।
ਦੇਖੋ, ਸਾਡਾ ਫਰਜ਼ ਬਣਦਾ ਸੀ, ਦੇਸ਼ ਦੇ ਲੋਕਾਂ ਦਾ ਇਖਲਾਕੀ ਫਰਜ਼ ਬਣਦਾ ਸੀ ਕਿ ਜਦੋਂ Diljit Dosanjh ਦੀ ਫਿਲਮ ਆਈ ਆ ਤੇ ਜਿਹੜੇ ਚਮਚੇ ਲੋਕ ਸੀ, ਜਿਹੜੇ ਸੱਤਾ ਤੇ ਬੈਠੇ ਲੋਕਾਂ ਦੇ ਚਮਚਾਗਿਰੀ ਕਰਨ ਵਾਲੇ ਲੋਕ ਸੀ, ਤਿਵਾੜੀ ਵਰਗੇ, ਉਹਨਾਂ ਦੀ ਕਹੀ ਹੋਈ ਗੱਲ ਨੂੰ ਠੁਕਰਾਉਂਦੇ, ਉਹਨੂੰ ਉਸ ਗੱਲ ਤੇ ਉਹਦਾ ਜਵਾਬ ਦਿੰਦੇ।
ਹੂੰ ਹੂੰ
ਇਹ ਗੱਲ ਨਹੀਂ ਕੀਤੀ ਗਈ। ਇਹ ਬਹੁਤ ਵੱਡਾ ਇੱਕ ਬਹੁਤ ਮਾੜਾ ਕਦਮ ਹੈ। ਇਹ ਦੇਸ਼ ਦੇ ਲਈ ਖਤਰਨਾਕ ਹੈ।
ਜੀ
ਮਤ ਖਿਆਲ ਕਰੋ ਕਿ ਸੱਤਾ ਤੇ ਬੈਠੇ ਹੋ ਤੇ ਸਾਰਾ ਜਿਹੜਾ ਆਉਣ ਵਾਲਾ ਸਮਾਂ ਉਹ ਤੁਹਾਡਾ, ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ।
ਜੀ ਬਿਲਕੁਲ।
ਲੋਕਤੰਤਰ ਹੈ, ਬੰਗਲਾਦੇਸ਼ ਲੰਘ ਗਿਆ, ਨੇਪਾਲ ਆ ਗਿਆ, ਕੱਲ ਨੂੰ ਕੋਈ ਹੋਰ ਆ ਜਾਏਗਾ।
ਹੂੰ
ਇਹ ਲੋਕਤੰਤਰ ਹੈ, ਇਹਦੇ ਵਿੱਚ ਬੜਾ ਕੁਝ ਦੇਖਣਾ ਪੈਂਦਾ। ਮੈਂ ਇਹ ਗੱਲ ਦੱਸਣਾ ਚਾਹੁੰਦਾ, ਮੇਰੇ ਤੋਂ ਪਹਿਲਾਂ ਮੇਰੇ ਪੈਨਲਿਸਟ ਜਿਹੜੇ ਸੀਗੇ ਉਹ ਤੁਹਾਨੂੰ ਦੱਸ ਰਹੇ ਸੀ ਕਿ Diljit Dosanjh ਨੂੰ ਦੁਨੀਆ ਪਿਆਰ ਕਰਦੀ ਹੈ।
ਜੀ ਜੀ ਜੀ
Diljit Dosanjh ਨੂੰ ਦੁਨੀਆ ਇਸ ਕਰਕੇ ਪਿਆਰ ਕਰਦੀ ਹੈ ਕਿ ਉਹ ਇੱਕ ਕਲਾਕਾਰ ਹੈ।
ਹੂੰ
ਉਹਨੇ ਕਲਾਕਾਰ ਲਈ ਆਪਣਾ ਜਿਹੜਾ ਆਪਣੀ ਜ਼ਿੰਦਗੀ, ਆਪਣਾ ਜੀਵਨ ਲਾਇਆ। ਉਹਨੇ ਅਸਲ ਤੌਰ ਤੇ ਕਲਾ ਦੇ ਵਿੱਚ ਉਹ ਰੁੱਝਿਆ। ਉਹਨੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕੁਛ ਨਹੀਂ ਕੀਤਾ। ਉਹਨੇ ਆਪਣੀ ਮਾਂ ਦੀ ਗੱਲ ਕੀਤੀ, ਉਹਨੇ ਪੰਜਾਬ ਦੀ ਗੱਲ ਕੀਤੀ, ਪੰਜਾਬੀ ਦੀ ਗੱਲ ਕੀਤੀ, ਜਿਹੜੇ ਕੋਈ ਗੁਨਾਹ ਨਹੀਂ ਹੈ। ਉਹਨੂੰ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲਿਆ ਗਿਆ, ਜਿਹੜੇ ਲੋਕ ਪੰਜਾਬੀ ਨੂੰ, ਭਾਸ਼ਾ ਨੂੰ ਨਹੀਂ ਸਮਝਦੇ, ਉਹਨਾਂ ਲੋਕਾਂ ਨੇ ਵੀ ਉਹਨੂੰ ਸਿਰ ਤੇ ਬਿਠਾਇਆ ਤੇ ਅੱਖਾਂ ਤੇ ਕਹਿੰਦੇ ਹੁੰਦੇ ਆ ਬਿਠਾਇਆ।
ਹੂੰ
ਤੇ ਪਿਛਲੇ ਦਿਨਾਂ 'ਚ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਵੀ ਉਹਨੂੰ ਸੱਦਾ ਦਿੱਤਾ, ਉਹਨੂੰ ਬੈਠ ਕੇ ਚਾਹ ਪਿਆਈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਹੋਈ, ਚੰਗੀ ਗੱਲ ਲੱਗੀ।
ਜੀ ਜੀ ਜੀ
ਪਰ ਕੀ ਆ ਕਿ ਉਹਦਾ ਵਿਰੋਧ ਕਿਉਂ ਹੋ ਰਿਹਾ?
ਉਹਦਾ ਵਿਰੋਧ ਇਸ ਕਰਕੇ ਹੋ ਰਿਹਾ ਕਿ ਉਹਦੇ ਸਿਰ ਦੇ ਉੱਤੇ ਦਸਤਾਰ ਸਜੀ ਵੀ ਆ ਤੇ ਉਹ ਪੰਜਾਬ ਤੇ ਪੰਜਾਬੀ ਦੀ ਗੱਲ ਕਰਦਾ। ਸਿਰਫ ਇਸ ਕਰਕੇ ਬਾਲੀਵੁੱਡ ਦੇ ਲੋਕ ਜਿਹੜੇ ਆ, ਜਿਹੜੇ ਉਸ ਦੀ ਚੜ੍ਹਤ ਨੂੰ ਬਰਦਾਸ਼ਤ ਨਹੀਂ ਸੀ ਕਰਦੇ, ਉਹਨਾਂ ਲੋਕਾਂ ਨੇ ਉਹਦੀ ਮੁਖਾਲਫਤ ਕੀਤੀ, ਜਿਹੜੀ ਕਿ ਅਖਲਾਕੀ ਹਾਰ ਹੋਈ ਉਹਨਾਂ ਦੀ।
ਜੀ ਜੀ
ਤੇ ਅੱਜ ਇਹ ਸਵਾਲ ਪੈਦਾ ਹੋ ਗਿਆ ਜਦੋਂ ਕਿ ਦਲਜੀਤ ਨੇ ਆਪਣੇ ਦਰਦ ਦੀ ਗੱਲ ਬਿਆਨੀ ਹੈ, ਤੇ ਕੀ ਇਹਦਾ ਜਵਾਬ ਦੇ ਸਕਦੇ ਨੇ ਦੇਸ਼ ਦੇ ਲੋਕ?
ਜੀ ਜੀ
ਇਹ ਦੇਸ਼ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ। ਜੇ ਤੁਸੀਂ ਜਵਾਬ ਨਹੀਂ ਦਿਓਗੇ ਤਾਂ ਫਿਰ ਜਿਹੜੇ ਸ਼ਬਦ ਤੁਸੀਂ ਦਲਜੀਤ ਵਾਸਤੇ ਵਰਤੇ ਸੀ, ਮਾਫ ਕਰਨਾ, ਉਹ ਲਫ਼ਜ਼ ਤੁਹਾਡੇ ਵਾਸਤੇ ਨੇ। ਪਰ ਦਲਜੀਤ ਨੇ ਫਿਰ ਵੀ ਗੱਲ ਕਲੀਅਰ ਕਰਤੀ ਕਿ ਪੰਜਾਬੀ ਅਤੇ ਸਿੱਖ ਜਿਹੜਾ ਵਾ ਉਹ ਸਭ ਤੋਂ ਵੱਡਾ ਦੇਸ਼ ਭਗਤ ਆ, ਇਤਿਹਾਸ ਦੇ ਪੰਨੇ ਨੂੰ ਮਿਟਾ ਨਹੀਂ ਸਕਦੇ।
ਹੂੰ ਹੂੰ
ਇਹ ਹੁਣ ਪੰਨੇ ਅੱਖਰਾਂ ਨਾਲ ਲਿਖੀ ਹੋਈਆਂ ਕਿਤਾਬਾਂ ਨਹੀਂ ਹੈਗੀਆਂ, ਇਹ ਤਾਂ ਸਾਡੇ ਸੋਸ਼ਲ ਮੀਡੀਆ ਤੇ ਹੋਰ ਬੜੇ ਪਲੇਟਫਾਰਮਾਂ ਦੇ ਉੱਤੇ ਸਾਡੀਆਂ ਇਹਨਾਂ ਗੱਲਾਂ ਦੇ ਸਬੂਤ ਨੇ।
ਜੀ ਜੀ
ਤੁਸੀਂ ਇਹਨੂੰ ਰਲਗੜ ਕਰ ਸਕਦੇ ਹੋ, ਪਰ ਇਹਨੂੰ ਖਤਮ ਨਹੀਂ ਕਰ ਸਕਦੇ।
ਹੂੰ
ਜਿਹੜੇ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਉਹ ਪੰਜਾਬੀ ਤੇ ਸਿੱਖ ਸੀ, ਉਹਨਾਂ ਦੇ ਸਿਰਾਂ ਤੇ ਦਸਤਾਰਾਂ ਸੀ, ਤੇ ਇਸ ਗੱਲ ਦਾ ਰਿਵਾਜ ਬਣ ਗਿਆ ਅੱਜ ਦੇਸ਼ ਦੇ ਅੰਦਰ, ਜਿਹੜਾ ਕਿ ਦੇਸ਼ ਦੇ ਪਤਨ ਦਾ ਕਾਰਨ ਬਣ ਸਕਦਾ ਕਿ ਸਿੱਖਾਂ ਵਾਸਤੇ ਨਫ਼ਰਤ ਪੈਦਾ ਕੀਤੀ ਜਾਂਦੀ ਹੈ।
ਹੂੰ ਹੂੰ ਜੀ
ਅਰਸ਼ਦੀਪ ਕੈਚ ਛੋੜ ਦਿੰਦਾ, ਇਹ ਖੇਡ ਦਾ ਇੱਕ ਹਿੱਸਾ ਸੀ, ਕਹਿੰਦਾ ਪਾਕਿਸਤਾਨੀ ਹੈ, ਇਹ ਖਾਲਿਸਤਾਨੀ ਹੈ।
ਹੂੰ
ਤੇ ਦਲਜੀਤ ਜਦ ਪੰਜਾਬ ਦੀ ਪੰਜਾਬੀ ਦੀ ਗੱਲ ਕਰਦਾ, ਕਹਿੰਦੇ ਕਿ ਇਹ ਗੱਦਾਰ ਹੈ। ਉਹਦਾ ਮੂੰਹ ਨਹੀਂ ਕੋਈ ਤੋੜਦਾ, ਪਰ ਅੱਜ ਕੋਈ ਬੋਲਦਾ ਨਹੀਂ ਹੈ।
ਜੀ ਜੀ
ਅੱਜ ਕਿਉਂ ਨਹੀਂ ਬੋਲਦੇ? ਅੱਜ ਪੈਸੇ ਦਾ ਮਸਲਾ, ਸੱਟੇ ਦਾ ਮਸਲਾ। ਅੱਜ ICIC ਨੂੰ, ਜਿਹੜੀ ਸਭ ਤੋਂ ਅਮੀਰ ਆ ਦੁਨੀਆ ਦੀ ਜਿਹੜੀ ਸੰਸਥਾ ਕ੍ਰਿਕਟ ਦੀ, ਉਸ ਨੂੰ ਹੋਰ ਪੈਸੇ ਦੀ ਲੋੜ ਆ, ਤੇ ਉਸ ਗੱਲ ਤੇ ਕੋਈ ਵਿਰੋਧ ਨਹੀਂ ਹੁੰਦਾ।
ਹੂੰ ਹੂੰ
ਤੇ ਇਹ ਵੀ ਅਫਸੋਸ ਹੈ ਕਿ ਜਿਹੜੇ ਪਹਿਲਗਾਮ ਵਿੱਚ ਮਾਰੇ ਗਏ ਲੋਕ, ਉਹਨਾਂ ਦੇ ਵਿੱਚ ਇੱਕ ਉਹ ਔਰਤ ਆ ਜਿਹਦੀ ਤਸਵੀਰ ਆਉਂਦੀ ਆ ਕਿ ਆਪਣੇ ਪਤੀ ਦੀ ਲਾਸ਼ ਕੋਲ ਬੈਠੀ ਪ੍ਰਲਾਪ ਕਰਦੀ ਆ। ਉਹਦਾ ਵੀ ਕਹਿਣਾ ਤੇ ਦੇਸ਼ ਦੇ 80% ਲੋਕਾਂ ਦਾ ਕਹਿਣਾ ਕਿ ਮੈਚ ਨਹੀਂ ਹੋਣਾ ਚਾਹੀਦਾ। ਭਾਵੇਂ ਮੇਰੇ ਵਿਚਾਰ ਵੱਖਰੇ ਹੋਣਗੇ, ਮੈਂ ਇਸ ਵਿਚਾਰ ਨਾਲ ਸਹਿਮਤ ਨਹੀਂ ਹਾਂ।
ਬਿਲਕੁਲ ਹੂੰ
ਮੈਂ ਕਹਿੰਦਾ ਕਿ ਜਿਹੜਾ ਸਾਡਾ ਸਮਾਜਿਕ, ਸੱਭਿਆਚਾਰਕ ਤੇ ਖੇਡ ਤੇ ਬੋਲੀ ਆਧਾਰਿਤ ਕੋਈ ਵੀ ਜਿਹੜੇ ਇਵੈਂਟ ਨੇ ਉਹ ਹੋਣੇ ਚਾਹੀਦੇ ਨੇ, ਪਰ ਮੈਂ ਲੋਕਾਂ ਦੀ ਗੱਲ ਕਰਦਾ ਕਿ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਪਰ ਉਸ ਮੈਚ ਖੇਡੇ ਜਾ ਰਹੇ, ਲਗਾਤਾਰ ਖੇਡੇ ਜਾ ਰਹੇ ਨੇ, ਜਸਟੀਫਾਈ ਕੀਤਾ ਜਾ ਰਿਹਾ ਕਿ ਉਹ ਮੈਚ ਤਾਂ ਜੀ ਸਾਡੀ ਦੂਜੀ ਧਰਤੀ ਤੇ ਸੀ।
ਜੀ ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਜਿਵੇਂ ਪੰਜਾਬ ਦੇ ਬਾਰਡਰ ਨੂੰ ਬੰਦ ਕਰ ਦਿੱਤਾ ਜਾਂਦਾ, ਪਰ ਅਡਾਨੀ ਦਾ ਵਪਾਰ ਕੇਂਦਰ ਗੁਜਰਾਤ ਦਾ ਬਾਰਡਰ ਅੱਜ ਵੀ ਪਾਕਿਸਤਾਨ ਨਾਲ ਖੁੱਲ੍ਹਾ।
ਹੂੰ
ਇਹਦਾ ਕੋਈ ਜਵਾਬ ਦੇ ਸਕਦਾ?
ਜੀ ਬਿਲਕੁਲ।
ਜਵਾਬ ਨਹੀਂ ਦੇਣਗੇ, ਕਿਉਂਕਿ ਸਵਾਰਥ ਜੁੜਿਆ, ਲਿੰਕ ਜੁੜਿਆ।
ਪ੍ਰਿਤਪਾਲ ਸਿੰਘ ਬਲੀਏਵਾਲ ਜੁੜੇ ਨੇ ਸਾਡੇ ਨਾਲ। ਪ੍ਰਿਤਪਾਲ ਸਿੰਘ ਬਲੀਏਵਾਲ ਬੀਜੇਪੀ ਤੋਂ ਸਾਡੇ ਨਾਲ ਜੁੜੇ ਨੇ। ਸਰ, ਜਿਹੜੇ ਤੁਹਾਡੇ ਸਵਾਲ ਨੇ, ਮੈਂ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਕੋਲੋਂ ਜਵਾਬ ਲੈਣ ਦੀ ਤੇ ਕਿ ਉਹਨਾਂ ਦੇ ਕੋਲ ਕੀ ਜਵਾਬ ਹੈ। ਪ੍ਰਿਤਪਾਲ ਸਿੰਘ ਜੀ, ਤੁਹਾਡਾ ਕੀ ਜਵਾਬ ਹੈ ਇਸ ਪੂਰੇ ਗੱਲਾਂ ਨੂੰ ਲੈ ਕੇ? ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ ਤੁਹਾਡਾ।
ਅਕਾਲ ਗਗਨ ਜੀ, ਸਤਿ ਸ਼੍ਰੀ ਅਕਾਲ ਜੀ।
ਐਸਜੀਪੀਸੀ ਤੋਂ ਗੁਰਚਰਨ ਸਿੰਘ ਗਰੇਵਾਲ ਜੀ ਦੂਜੇ ਫੋਨ ਲਾਈਨ ਤੇ ਸਾਡੇ ਨਾਲ ਜੁੜੇ ਹੋਏ ਨੇ। ਕਹਿੰਦੇ ਜਵਾਬ ਕੀ ਹੈ ਤੁਹਾਡਾ? ਮਤਲਬ ਇਹ ਕੋਈ ਤਰਕ ਥੋੜੀ ਹੈ ਕਿ ਮੈਚ ਵੱਖਰਾ ਵਿਸ਼ਾ ਹੈ ਜਾਂ ਮੈਚ ਦੂਜੇ ਕਿਸੇ ਧਰਤੀ ਤੇ ਹੋਏ ਨੇ। ਤਾਂ ਫਿਲਮ ਜੋ ਹੈ, Diljit Dosanjh ਨੇ ਵੀ ਕਿਹਾ, ਇੱਕ ਤਾਂ ਫਰਵਰੀ 'ਚ ਸ਼ੂਟ ਹੋ ਗਈ ਸੀ, ਪਹਿਲਗਾਮ ਅਟੈਕ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਮੈਚ ਤੁਸੀਂ ਪਹਿਲਗਾਮ ਅਟੈਕ ਤੋਂ ਬਾਅਦ ਕਰਾਈ ਜਾਂਦੇ ਹੋ, ਤਾਂ ਗਲਤ ਸਭ ਤੋਂ ਜ਼ਿਆਦਾ ਗਲਤ ਕੀ ਹੈ?
ਗਗਨ, ਗੱਲ ਦੱਸਾਂ ਕੀ ਹੈ ਜੀ, ਉਦਣ ਮੈਚ ਨਹੀਂ ਖੇਲਦੇ, ਮੰਨ ਲਈ ਗੱਲ, ਠੀਕ ਹੈ, ਇੱਕ ਮੈਚ ਨਹੀਂ ਖੇਲਦੇ ਅਸੀਂ।
ਜੀ?
ਅਗਲਾ ਮੈਚ ਦੇ ਵਿੱਚ ਸੈਮੀਫਾਈਨਲ ਦੇ ਵਿੱਚ ਸੁਪਰ 4 ਦਾ ਸੀਗਾ, ਕੀ ਆਪਾਂ ਦੇਸ਼ ਨੂੰ ਹਰਾ ਲੈਂਦੇ ਜੀ? ਇਹ ਗੱਲ ਹੀ ਹੋਣੀ ਸੀ ਨਾ ਕਿ ਦੇਸ਼ ਭੱਜ ਗਿਆ। ਹੁਣ ਉੱਥੇ ਤਾਂ ਜਿਵੇਂ ਸੰਧੂਰ ਅਟੈਕ ਦੇ ਵਿੱਚ ਪਾਕਿਸਤਾਨ ਕੁੱਟਿਆ, ਉੱਥੇ ਜਾ ਕੇ ਫਿਰ ਸਾਡੇ ਮੁੰਡਿਆਂ ਨੇ ਸੰਧੂਰ ਪਾਕਿਸਤਾਨ ਦੀ ਟੀਮ ਕੁੱਟੀ ਆ, ਰੱਜ ਕੇ ਕੁੱਟੀ ਆ ਦੋ ਵਾਰ। ਉਹਦਾ ਤੇ ਫਿਲਮ ਦਾ ਫਰਕ ਆ। ਹੁਣ Diljit Dosanjh ਨੂੰ ਸੱਦੋ, ਮੈਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਪਾਕਿਸਤਾਨੀ ਕਲਾਕਾਰ ਦੀ ਹੋਈ ਹੋਈ ਆਈ ਹੋਵੇ, ਉਹ ਉਸ ਦੀ ਗੱਲ ਦੱਸੋ ਤਾਂ ਮੈਂ ਮੰਨ ਲੂੰਗਾ ਜੀ। ਫਿਰ ਅਸੀਂ ਕਸੂਰਵਾਰ ਹੋ ਜਾਂਗੇ ਜੇ ਕੋਈ ਫਿਲਮ ਚੱਲੀ ਹੋਵੇ। ਜੇ ਨਹੀਂ ਚੱਲੀ ਹੋਵੇ ਤਾਂ ਫਿਰ ਹੈਗੀ ਆ। ਮੈਂ ਆਪਦੇ ਹਲਕਾ ਸਸਰਾਲੀ ਦੇ ਵਿੱਚ ਖੜਾ, ਸਾਨੂੰ ਇੱਥੇ ਮਾਰ ਪੈ ਰਹੀ ਆ, ਸਾਡੀ ਜ਼ਮੀਨਾਂ ਜਾ ਰਹੀਆਂ ਨੇ, ਅਸੀਂ ਤਾਂ ਉਸ ਤੇ ਲੜਨ ਲੱਗੇ ਹੋਏ ਆ। ਦਿਲਜੀਤ ਵੀ ਸਾਡੇ ਦੋਸਤ ਨੇ, ਸਾਡਾ ਭਰਾ, ਸਾਡਾ ਨਾਮ ਚਮਕਾਇਆ ਵਾ, ਪਰ ਕਈ ਵਾਰ ਮਜਬੂਰੀਆਂ ਹੋ ਜਾਂਦੀਆਂ, ਦੇਸ਼ ਹਿੱਤ ਸਭ ਤੋਂ ਉੱਪਰ ਹੈ। ਸੋ ਮੇਰੇ ਹਿਸਾਬ ਨਾਲ ਇਹਨੂੰ ਐਸਾ ਬੇਫਜ਼ੂਲ ਦਾ ਇਸ਼ੂ ਨਹੀਂ ਬਣਾਉਣਾ ਚਾਹੀਦਾ।
ਸਰ, ਅਗਰ ਇੰਡੋ ਪਾਕ ਮੈਚ ਹੋ ਸਕਦੇ ਨੇ, ਅਗਰ ਇੰਡੋ ਪਾਕ ਮੈਚ ਹੋ ਸਕਦੇ ਨੇ ਤਾਂ ਫਿਲਮ ਰਿਲੀਜ਼ ਕਿਉਂ ਨਹੀਂ ਹੋ ਸਕਦੀ?
ਹਾਂਜੀ ਹਾਂਜੀ,
ਇੰਡੋ ਪਾਕ ਅਗਰ ਮੈਚ ਹੋ ਸਕਦਾ ਹੈ ਤਾਂ ਉਹ ਫਿਲਮ ਰਿਲੀਜ਼ ਕਿਉਂ ਨਹੀਂ ਹੋ ਸਕਦੀ ਜਿਸ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹੈ, ਜਿਸ ਦਾ ਉਸ ਪਹਿਲਗਾਮ ਅਟੈਕ ਦੇ ਨਾਲ ਕੋਈ ਕੁਝ ਵੀ ਲੈਣਾ ਦੇਣਾ ਨਹੀਂ ਹੈ?
ਮੇਰੀ ਬੇਨਤੀ ਹੈ ਜੀ, ਮੇਰੀ ਬੇਨਤੀ ਹੈ, ਗੱਲ ਸੁਣੋ ਗਗਨ, ਗੱਲ ਬੜੀ ਸਿੱਧੀ ਜੀ ਹੈ। ਮੈਚ ਇੱਕ ਅਲੱਗ ਚੀਜ਼ ਸੀਗੀ, ਉੱਥੇ ਆਪਾਂ ਪਾਕਿਸਤਾਨੀ ਜਾ ਕੇ ਕੁੱਟੇ, ਠੀਕ ਹੈ, ਕੁੱਟੇ ਆ ਨਾ ਜੀ, ਹਰਾਏ ਆ ਨਾ, ਨੱਕੋ ਚੜੇ ਚਬਾਏ ਆ ਨਾ ਜੀ।
ਬਿਲਕੁਲ
ਇੱਥੇ ਤਾਂ ਆਪਾਂ ਉਹਨਾਂ ਨੂੰ ਪੈਸੇ ਕਮਾ ਕੇ ਦੇਣੇ ਸੀ ਪਾਕਿਸਤਾਨੀ ਕਲਾਕਾਰਾਂ ਨੂੰ।
ਬਿਲਕੁਲ,
ਛੱਡੋ ਯਾਰ, ਉਸ ਚੀਜ਼ ਦੇ ਵਿੱਚ ਮੈਂ ਪੈਣਾ ਨਹੀਂ ਚਾਹੁੰਦਾ ਹੈਗਾ। ਉਹਨਾਂ ਨੇ 4 ਰੁਪਏ ਕਮਾ ਕੇ ਜਾਣੇ ਸੀ, ਉਹਨਾਂ ਦੀ ਪ੍ਰਮੋਸ਼ਨ ਇੱਥੋਂ ਹੋਣੀ ਸੀ। ਸੋ ਇਸ ਚੀਜ਼ ਕਰਕੇ ਆਪਾਂ ਨਾ ਉਲਝੀਏ। ਮੈਂ ਇਸੇ ਬੇਨਤੀ ਕਰਦਾ ਤੇ ਮੈਂ ਬੇਨਤੀ ਕਰੂੰਗਾ, ਮੈਂ
ਲੇਕਿਨ ਇਲਜ਼ਾਮ ਤਾਂ ਇਹ ਵੀ ਨੇ ਕਿ ਇਹ ਮੈਚ ਇਸ ਲਈ ਹੋਇਆ ਕਿ BCCI ਨੂੰ ਫਾਇਦਾ ਪਹੁੰਚਾਉਣਾ ਸੀ।
ਕੋਈ BCCI ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਮੈਚ ਨਹੀਂ ਖੇਡਦੇ ਪਹਿਲੇ ਵਾਲਾ, ਉਸ ਤੋਂ ਬਾਅਦ ਸੈਕਿੰਡ ਤੇ ਆ ਜਾਂਦੇ, ਫਿਰ ਆਪਾਂ ਫਾਈਨਲ ਖੇਡ ਲੈਣਾ ਸੀ ਜੀ। ਆਪਾਂ ਭੱਜ ਨਹੀਂ ਨਾ ਸਕਦੇ ਏਸ਼ੀਆ ਕੱਪ ਦੇ ਵਿੱਚੋਂ, ਜਾਂ ਤਾਂ ਫਿਰ ਹੀ ਆਪਾਂ ਆਪ ਦੀ ਮੰਨ ਲੈਂਦੇ ਕਿ ਆਪਾਂ ਹਾਰਨਾ ਵਾ, ਆਪਾਂ ਨੂੰ ਹਾਰ ਮਨਜ਼ੂਰ ਸੀਗੀ, ਬਾਕੀ ਚੀਜ਼ਾਂ ਨਹੀਂ ਮਨਜ਼ੂਰ ਸੀ। ਆਪਣਾ ਫਰਜ਼ ਹੈ ਕਿ ਉਹਨਾਂ ਪਾਕਿਸਤਾਨੀਆਂ ਨੂੰ ਕੁੱਟਣਾ, ਚਾਹੇ ਉਹ ਸਾਡੀ ਆਰਮੀ ਕੁੱਟੇ, ਸਾਡੀ BSF ਕੁੱਟੇ, ਸਾਡੇ ਖਿਡਾਰੀ ਕੁੱਟਣ, ਆਪਾਂ ਕੁੱਟੇ ਆ।
ਅੱਛਾ, Diljit Dosanjh ਦੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਕਿ ਨਹੀਂ, ਇਹ ਦੱਸੋ।
ਮੈਂ ਹੋ ਜਾਊਗੀ ਜੀ ਆਉਣ ਵਾਲੇ ਦਿਨਾਂ ਦੇ ਵਿੱਚ, ਜਦੋਂ ਸਾਰੀ ਨਾਰਮਲਸੀ ਆ ਗਈ, ਉਹ ਦਲਜੀਤ ਜੀ ਦੀ ਹੋ ਜਾਊਗੀ ਫਿਲਮ।
ਤੇ ਦੇਸ਼ ਧਰੋਹੀ ਦਾ ਜਿਹੜਾ ਠੱਪਾ, ਫਿਲਮ ਐਸੋਸੀਏਸ਼ਨ ਤਾਂ ਸਾਫ਼ ਕਹਿ ਰਹੀ ਹੈ ਕਿ ਜਦ ਤੱਕ
ਆਪਾਂ PR ਦੀ ਮੈਂ ਕਹਿ ਰਿਹਾ ਜੀ, ਦੇਖੋ ਅਗਰ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਕਲਾਕਾਰ ਦੀ ਚੱਲੀ ਹੋਵੇ ਪਾਕਿਸਤਾਨ ਦੀ ਤਾਂ ਫਿਰ ਨਹੀਂ ਹੋਈ ਹੋਵੇ, ਫਿਰ ਤਾਂ ਅਸੀਂ ਗੁਨਾਹਗਾਰ ਹੈਗੇ ਹਾਂ। ਜਦੋਂ ਸਾਰਿਆਂ ਦੀ ਬੰਦ ਆ ਤਾਂ that's close. ਮੇਰੇ ਹਿਸਾਬ ਨਾਲ ਹੋਰ ਇਸ ਤੇ ਗੱਲ ਕਰਨ ਦੀ ਲੋੜ ਫਿਰ ਉਹੀ ਗੱਲ ਆ ਗਈ, ਕੁੱਟਣਾ ਤੇ ਪੈਸੇ ਦਾ ਨਫਾ ਕਮਾਉਣਾ, ਦੋ ਚੀਜ਼ਾਂ ਦੇ ਫਰਕ।
ਫਿਰ ਮੈਚ ਵੀ ਕਲੋਜ਼ ਹੋਣੇ ਚਾਹੀਦੇ ਸੀ ਨਾ, ਉਹੀ ਤੇ ਸਵਾਲ ਹੈ ਗੁਰਚਰਨ ਜੀ। ਉਹ ਘੁੰਮ ਫਿਰ ਕੇ ਗੱਲ ਉੱਥੇ ਨਹੀਂ ਕੁੱਟਣਾ ਨਹੀਂ, ਫਿਰ ਮੈਂ ਗੱਲ ਉਹੀ ਆ ਜਾਂਦੀ ਹੈ ਨਾ ਕਿ ਘੁੰਮ ਫਿਰ ਕੇ ਗੱਲ ਉੱਥੇ ਹੀ ਆ ਜਾਂਦੀ ਹੈ ਵੀ ਮੈਚ ਫਿਰ ਕਿਉਂ ਹੋ ਰਹੇ ਨੇ ਲਾਈਵ ਨਾ।
ਹਾਂ, ਤਾਂ ਫਿਰ ਉਹ ਦੇਸ਼ ਹਿੱਤ ਦੇ ਵਿੱਚ ਆਪਾਂ ਨੂੰ ਕਿਸੇ ਨਾਲ ਕਰਨਾ ਚਾਹੀਦਾ। ਨਹੀਂ, ਚਲੋ ਠੀਕ।
ਗੁਰਚਰਨ ਸਿੰਘ ਗਰੇਵਾਲ ਜੀ,
ਗੱਲ ਕਰੀਏ ਤਾਂ ਸਸਰਾਲੀ।
ਗਰੇਵਾਲ ਜੀ, ਗਰੇਵਾਲ ਜੀ, ਗਰੇਵਾਲ ਜੀ, ਆਵਾਜ਼ ਆ ਰਹੀ ਹੈ? ਪ੍ਰਿਤਪਾਲ ਜੀ, ਪ੍ਰਿਤਪਾਲ ਜੀ, ਆਵਾਜ਼ ਆ ਰਹੀ ਹੈ? ਫੋਨ ਲਾਈਨਸ ਜੋ ਨੇ ਉਹ ਕੱਟ ਗਈਆਂ ਨੇ। ਫਿਲਹਾਲ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜਾ ਮੈਚ ਹੋਇਆ, ਉਸ ਨੂੰ ਲੈ ਕੇ Diljit Dosanjh ਨੇ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ। ਇੱਕ ਸਟੇਜ ਜਿਸ ਤੋਂ ਬੋਲਦੇ ਹੋਏ ਨਜ਼ਰ ਆ ਰਹੇ ਨੇ ਕਿ ਇੰਡੋ ਪਾਕਿਸਤਾਨ ਮੈਚ ਹੋ ਸਕਦਾ ਹੈ, ਲੇਕਿਨ ਉਹਨਾਂ ਦੀ ਜੋ ਫਿਲਮ ਹੈ ਜੋ ਪਹਿਲਗਾਮ ਅਟੈਕ ਤੋਂ ਪਹਿਲਾਂ ਸ਼ੂਟ ਹੋਈ, ਉਸ ਨੂੰ ਬੈਨ ਕਿਉਂ ਕੀਤਾ ਗਿਆ? Diljit Dosanjh ਨੇ ਆਪਣਾ ਇਤਰਾਜ਼ ਜੋ ਹੈ ਜ਼ਾਹਿਰ ਕੀਤਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਔਰ ਇਹ ਵੀ ਸਾਫ਼ ਕੀਤਾ, ਹਾਲਾਂਕਿ ਫਿਲਮ ਐਸੋਸੀਏਸ਼ਨ ਨੇ ਬਾਈਕਾਟ ਕੀਤਾ, ਦੇਸ਼ ਧਰੋਹੀ ਤੱਕ ਦਾ ਨਾਮ Diljit Dosanjh ਨੂੰ ਦੇ ਦਿੱਤਾ, ਇੱਥੋਂ ਤੱਕ ਕਹਿ ਦਿੱਤਾ ਕਿ ਜਦ ਤੱਕ Diljit Dosanjh ਮਾਫੀ ਨਹੀਂ ਮੰਗਦੇ ਪੂਰੇ ਦੇਸ਼ ਤੋਂ ਜਨਤਕ ਤੌਰ ਤੇ, ਉਦੋਂ ਤੱਕ ਬੈਨ ਨਹੀਂ ਹਟਾਇਆ ਜਾਏਗਾ, ਬਾਈਕਾਟ ਜੋ ਹੈ ਉਹ ਨਹੀਂ ਹਟਾਇਆ ਜਾਏਗਾ।